Good morning, Jordan. Hello friends, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel.
Bye bye. Channel, bye bye.
ਸਾਰਿਆਂ ਨੂੰ ਬਾਏ ਬਾਏ, ਸਤਿ ਸ਼੍ਰੀ ਅਕਾਲ। ਸਾਡਾ ਲਾਸਟ ਡੇ ਆ ਵਕੇਸ਼ਨ ਦਾ ਤੇ ਸਾਡੀ ਫੁੱਲ ਤਿਆਰੀ ਹੋ ਗਈ ਆ। ਸਾਡਾ ਟੈਚੀ ਉਹ ਉਧਰ ਪੈਕ ਕਰਕੇ ਰੱਖਿਆ ਆ। ਘੁੰਮ ਫਿਰ ਕੇ ਫਿਰ ਅਸੀਂ ਸਿੱਧੇ ਜਾਣਾ ਏਅਰਪੋਰਟ ਤੇ ਅੱਜ। ਚਲੋ ਚਲੋ, ਗ੍ਰਾਮਾ ਬਾਬਾ ਲੱਗੇ ਹੋਣ। ਆਪਾਂ ਅੱਜ ਅਸੀਂ ਬਹੁਤ ਹੀ ਖਾਸ ਤੇ ਬਹੁਤ ਹੀ ਯੂਨੀਕ, ਬਹੁਤ ਹੀ ਵਧੀਆ ਚੀਜ਼ ਦੇਖਣ ਆਏ ਆ, ਜਿੱਦਾਂ ਜਿਹੜੀ ਇੰਟਰਸਟਿੰਗ ਵੀ ਆ ਤੇ ਇੰਜੋਏ ਕਰਨ ਵਾਲੀ ਆ, ਤੇ 2-3 ਘੰਟੇ ਸਾਨੂੰ ਇੱਥੇ ਘੁੰਮਣ ਨੂੰ ਲੱਗ ਜਾਣੇ ਆ। ਹਾਲੇ ਅਸੀਂ ਪਾਰਕਿੰਗ ਲੱਭਦੇ ਆ। ਚਲੋ ਜੀ, ਅਸੀਂ ਅੱਜ ਪਹੁੰਚ ਗਏ ਆ। ਸਾਡਾ ਲਾਸਟ ਡੇ ਵਕੇਸ਼ਨ ਦਾ ਆ ਤੇ ਲਾਸਟ ਡੇ ਵਕੇਸ਼ਨ ਦੇ ਵਿੱਚ ਅਸੀਂ ਅੱਜ ਦੇਖਣ ਆਏ ਆ USS Midway. ਤੇ ਇਹ ਏਅਰਕ੍ਰਾਫਟ ਕੈਰੀਅਰ ਆ ਤੇ ਵਾਰਸ਼ਿਪ ਆ, ਬਹੁਤ ਵੱਡਾ ਵਾਰਸ਼ਿਪ ਆ। ਏਅਰਕ੍ਰਾਫਟ ਕੈਰੀਅਰ ਆ ਨਾ, ਇਹਦੇ ਉੱਤੇ ਲੜਾਕੂ ਜਹਾਜ਼ ਜਿਹੜੇ ਚੜ੍ਹਾਏ ਤੇ ਉਤਾਰੇ ਜਾਂਦੇ ਸੀ ਜਦੋਂ ਲੜਾਈਆਂ ਲੱਗੀਆਂ ਸੀਗੀਆਂ। ਤੇ ਆਪਾਂ ਹੁਣ ਚੱਲੇ ਆ ਇੱਥੇ ਅੰਦਰ। ਸਾਡੀ ਐਂਟਰੀ ਹੋ ਗਈ ਆ, ਅਸੀਂ ਅੰਦਰ ਜਾਂਦੇ ਆ। ਵਾਓ, ਦੇਖੋ ਨਾ ਕਿੰਨਾ ਵੱਡਾ ਸ਼ਿਪ ਆ। ਚਲੋ ਜੀ, ਆਪਾਂ ਹੁਣ ਲੱਗੇ ਦੇਖਣੇ ਲੜਾਕੂ ਜਹਾਜ਼। ਇਦਾਂ ਦੇ ਲੜਦੇ ਹੁੰਦੇ ਸੀ, ਇੱਕ ਉਧਰ ਪਿੱਛੇ ਬੈਠਾ, ਇੱਕ ਮੂਹਰੇ ਬੈਠਾ, ਇਦਾਂ ਲੜਾਈ ਕਰਦੇ ਹੁੰਦੇ ਸੀ। ਆਹ ਦੇ, ਵਾਓ। ਇੱਧਰ ਆ ਗਿਆ ਨੇਵੀ ਦਾ ਹੈਲੀਕਾਪਟਰ। ਆਹ ਦੇ, ਇਹਦੇ ਵਿੱਚ ਬੰਦੇ ਬਣਾ ਕੇ ਰੱਖੇ ਹੋਏ ਆ, ਤੁਹਾਡੇ ਦੇਖਣ ਨੂੰ ਵੀ ਕਿੱਦਾਂ ਦੇ ਲੱਗਦੇ ਆ। ਤੇ ਇੱਥੇ ਅੱਗੇ ਜਾ ਕੇ ਇੱਕ ਹੋਰ ਦਾ ਹੈਲੀਕਾਪਟਰ ਆਉਣਾ ਆ, ਉਹ ਪਿੱਛੇ ਬੈਠੇ ਆ। ਤੇ ਉਹਦੇ ਵਿੱਚ ਤੁਸੀਂ ਬੈਠ ਕੇ ਐਕਸਪੀਰੀਅੰਸ ਕਰ ਸਕਦੇ ਆ ਵੀ ਕਿੱਦਾਂ ਦਾ ਫੀਲ ਹੁੰਦਾ ਆ। ਬਹੁਤ ਵਧੀਆ ਐਕਸਪੀਰੀਅੰਸ ਆ। ਜਿਹੜੀਆਂ ਚੀਜ਼ਾਂ ਆਪਾਂ ਸੁਣੀਆਂ ਹੀ ਆ, ਅਸਲ ਵਿੱਚ ਦੇਖਣ 'ਚ ਕਿੰਨਾ ਵਧੀਆ ਲੱਗਦਾ ਆ। ਆਹ ਇੰਜਣ ਆ ਲੜਾਕੂ ਜਹਾਜ਼ ਦਾ, ਕਿੱਦਾਂ ਕੰਮ ਕਰਦਾ ਹੈ ਇਹ, ਸਾਰਾ ਕੁਝ ਇਹਦੇ ਵਿੱਚ ਦੱਸਿਆ ਆ। The engine that won the war. ਅੱਛਾ, ਜਦੋਂ ਲੜਾਈ ਹੋਈ ਸੀ, ਇਸ ਇੰਜਣ ਦਾ ਬਹੁਤ ਵੱਡਾ ਹੱਥ ਸੀਗਾ ਲੜਾਈ ਜਿੱਤਣ ਦੇ ਵਿੱਚ। ਆਹ ਤਾਂ ਨਾ ਜਿੱਦਾਂ ਪਣਡੁੱਬੀ ਹੁੰਦੀ ਆ, ਉਹਦੀ ਸ਼ੇਪ ਦਿੱਤੀ ਆ ਹੈਲੀਕਾਪਟਰ ਨੂੰ, ਤਾਂ ਉਹਦੇ ਪਰ ਦੇਖੋ ਕਿੰਨੇ ਵੱਡੇ ਵੱਡੇ ਆ, ਫੋਲਡ ਕੀਤੇ ਹੋਏ ਆ। ਜੋਰਡਨ ਦਾ ਡ੍ਰੀਮ ਸੀ ਵੀ ਉਹ ਪਲੇਨ ਚਲਾਵੇ, ਤੇ ਦੇਖੋ ਤੇ ਉਹ ਪਾਇਲਟ ਸਾਹਿਬ ਜੀ, ਪਾਇਲਟ ਸਾਹਿਬ ਜੀ, ਓਏ ਸਾਨੂੰ ਇੰਡੀਆ ਲੈ ਜਾਓ, ਜਾਓ ਜੋ। ਮੈਂ ਹੁਣ ਲਾਈਨ 'ਚ ਲੱਗ ਗਈ ਆ ਤੇ ਮੈਂ ਵੀ ਪਲੇਨ 'ਚ ਬੈਠਣਾ ਆ। ਮੈਂ ਕਿਹਾ ਜੋਰਡਨ ਬੈਠਾ, ਮੈਂ ਕਿਉਂ ਨਾ ਬੈਠਾ ਨਾ। ਆਪਾਂ ਵੀ ਲੱਗੇ ਬੈਠਣ, ਵਿੱਚ ਵੜ ਕੇ ਦੇਖ ਲਈਏ। ਦੇਖੋ ਵੀ ਮੈਂ ਆ ਗਈ ਆ, ਪਲੇਨ 'ਚ ਬੈਠੀ ਆ, ਤਾਂ ਇੱਧਰ ਬਾਊ ਜੀ ਕਹਿੰਦੇ ਮੀ ਟੂ। ਤੁਸੀਂ ਤਾਂ ਆਲਰੇਡੀ ਬੈਠ ਚੁੱਕੇ ਹੋ, ਬਸ ਆ ਮੀਨਾਕਾਰੀ ਨਹੀਂ ਹੋਈ ਨਾ ਤੁਹਾਡੇ ਕੋਲੋਂ ਛੋਟੀ ਛੋਟੀ। ਵੀ ਦੇਖੋ ਕਿੰਨਾ ਕੁਛ ਆ ਵਿੱਚ ਨਾ, ਵੀ ਇਹਦੇ ਵਿੱਚ ਦੇਖੋ ਕਿੰਨਾ ਕੁਛ ਆ, ਕਿੱਦਾਂ ਕੰਟਰੋਲ ਕਰਦੇ ਸੀ, ਵੀ ਇਹਦੇ ਲਈ ਬਹੁਤ ਦਿਮਾਗ ਚਾਹੀਦਾ ਆ, ਤੇ ਕਿੰਨੇ ਬਟਨ ਆ। ਤਾਂ ਆਹ ਆ ਜਿਹਦੇ ਵਿੱਚ ਤੁਸੀਂ ਬੈਠ ਕੇ ਪਲੇਨ ਦਾ ਐਕਸਪੀਰੀਅੰਸ ਲੈ ਸਕਦੇ ਆ। ਜਦੋਂ ਲੜਾਈ ਦੇ ਟਾਈਮ ਤੇ ਐਕਸਪੀਰੀਅੰਸ ਕਰਦੇ ਹੁੰਦੇ ਸੀ ਨਾ, ਉਹ ਸਾਰੀ ਫੀਲਿੰਗ ਇੱਥੇ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਆ।
Rano, ਇਹ ਥੱਲੇ ਦਾ ਸ਼ਿਪ ਦੇ ਥੱਲੇ ਦਾ ਹਿੱਸਾ।
ਹਾਂ, ਜੋਰਡਨ ਨਹੀਂ ਡਰਦਾ। ਦੇਖੋ ਆਹ ਥੱਲੜ ਦਾ ਉਹ ਸ਼ਿਪ ਦੇ ਜਿਹੜਾ ਥੱਲੜਲਾ ਹਿੱਸਾ ਹੈ ਨਾ, ਆਹ ਆ। ਜੋਰਡਨ ਦੇ ਵੱਲੋਂ ਡਰਦਾ ਨਹੀਂ।
ਗੱਭੇ ਕੋ ਫੋਟੋ ਲੈ ਲਾ।
ਓਕੇ।
ਤੇਰੇ ਭਾਰ ਨਾਲ ਟੁੱਟਣ ਨਹੀਂ ਲੱਗਾ।
<laughs> ਜੋਰਡਨ ਯਾ, ਅਸੀਂ ਪੰਜਵੀਂ ਮੰਜ਼ਿਲ ਤੇ ਇਸ ਟਾਈਮ ਖੜੇ ਆ।
Five decks were there, but then there's a couple more decks of voids that has water and fuel. That's not no people.
ਵੀ ਬਹੁਤ ਵਧੀਆ ਆ। ਹਾਲੇ ਤਾਂ ਅਸੀਂ ਪਹਿਲੀ ਫਲੋਰ ਹੀ ਦੇਖ ਕੇ ਹਟੇ ਆ, ਜਿਹੜੀ ਫਿਫਥ ਫਲੋਰ ਆ। ਥੱਲੜੀਆਂ ਤਾਂ ਅਸੀਂ ਗਏ ਨਹੀਂ ਹਲੇ, ਉੱਥੇ ਜਾਣਾ ਆ। ਅਸੀਂ ਆ ਗਏ ਆ ਹੁਣ ਬਾਹਰਲੇ ਪਾਸੇ, ਤੇ ਬਾਹਰਲੇ ਪਾਸੇ ਉਹ ਇੱਥੇ ਤਾਂ ਹੋਰ ਜ਼ਿਆਦਾ ਜਹਾਜ਼ ਆ। ਤਾਂ ਇਹ ਉਹ ਫਲੋਰ ਆ ਜਿੱਥੇ ਜਹਾਜ਼ ਚੜ੍ਹਦੇ ਉਤਰਦੇ ਹੁੰਦੇ ਸੀ ਲੜਾਈ ਦੇ ਦੌਰਾਨ। ਇੱਦਾਂ ਦੀਆਂ ਡਮੀਆਂ ਆਈਆਂ ਬਣਾ ਬਣਾ ਕੇ ਸਾਰੇ ਪਲੇਨਾਂ ਦੇ ਵਿੱਚ ਰੱਖੀਆਂ ਹੋਈਆਂ ਆ। ਇਹ ਜਿਹੜਾ ਵਾਰਸ਼ਿਪ ਆ ਨਾ, ਇਹ ਪਹਿਲਾਂ ਤਾਂ ਜਦੋਂ ਲੜਾਈਆਂ ਦੇ ਕੰਮ ਆਉਂਦਾ ਸੀਗਾ। ਹੁਣ ਇਸ ਟਾਈਮ ਜਿੱਦਾਂ ਇਹ ਸ਼ਿਪ ਨੂੰ ਰਿਟਾਇਰ ਕਰ ਦਿੱਤਾ ਆ, ਇਹ ਸਿਰਫ ਲੋਕਾਂ ਦੇ ਦੇਖਣ ਦੇ ਲਈ, ਲੋਕਾਂ ਦੀ ਨੌਲੇਜ ਦੇ ਲਈ ਇੱਥੇ ਰੱਖਿਆ ਹੋਇਆ ਆ, ਤੇ ਲੋਕੀ ਸਪੈਸ਼ਲ ਇਹਨੂੰ ਦੂਰ ਦੂਰ ਤੋਂ ਦੇਖਣ ਆਉਂਦੇ ਆ।
ਹਾਂ, ਇਹ ਆ ਵੀ ਵੱਡਾ ਆ ਪਿਛਲਾ, ਇਹਦੇ ਪਿੱਛੇ ਜਿਹੜਾ ਖੜਾ ਹੈ। ਇੱਕ ਤਾਂ ਉਹ ਜਿੱਦਾਂ ਪਤਲਾ ਜਿਹਾ, ਉਹਦੇ ਮੂਹਰੇ ਸੂਆ ਵੀ ਲੱਗਾ ਆ। ਆ ਬੱਚੇ ਜਿਹੜੇ ਨਾ ਆਪਣੇ ਸਕੂਲ ਦਾ ਪ੍ਰੋਜੈਕਟ ਲੈ ਕੇ ਆਏ ਆ, ਇਹ ਜਿੱਦਾਂ ਟੂਰ ਤੇ ਆਏ ਆ, ਇਹਨਾਂ ਨੇ ਇੱਕ ਪ੍ਰੋਜੈਕਟ ਬਣਾ ਕੇ ਲੈ ਕੇ ਜਾਣਾ ਆ ਇੱਥੇ ਦਾ ਵੀ। ਇੱਥੇ ਆਏ ਆ ਕਿ ਸਾਰੀ ਇਨਫੋਰਮੇਸ਼ਨ ਗੈਦਰ ਕਰਦੇ ਆ, ਫਿਰ ਆਪਣੇ ਸਕੂਲੇ ਦੱਸੂਗੇ ਪੂਰਾ ਪ੍ਰੋਜੈਕਟ ਤਿਆਰ ਕਰਕੇ, ਤੇ ਸਪੀਚ ਵੀ ਦੇਣੀ ਹੁੰਦੀ ਹੈ ਬੱਚਿਆਂ ਨੇ। ਜਾਰਡਨ ਬੈਠ ਗਿਆ ਹੈ ਜਹਾਜ਼ 'ਚ। Jordan! Hi baby! Hi! ਹਾਂ, ਆਹ ਜਹਾਜ਼ ਤਾਂ ਬਹੁਤ ਹੀ ਪੁਰਾਣਾ ਲੱਗ ਰਿਹਾ ਆ, ਬਹੁਤ ਜ਼ਿਆਦਾ ਪੁਰਾਣਾ। ਆ ਵੀ ਬੰਬ ਪਏ ਆ, ਮਿਜ਼ਾਈਲਾਂ ਜਿਹੜੀਆਂ ਸ਼ੂਟ ਕਰਕੇ ਆਪਣੇ ਦੁਸ਼ਮਣਾਂ ਤੇ ਛੱਡੀਆਂ ਜਾਂਦੀਆਂ ਸੀਗੀਆਂ। ਤੇ ਆਹ ਤੇ ਪਿਛਲਾ ਵੀ ਆ ਕਲਸਟਰ ਬੰਬ। ਤੇ ਅੰਕਿਤਾ, ਆਪਾਂ ਇੱਧਰ ਦੇਖਦੇ ਹਾਂ, ਆਹ ਆ ਪਾਇਲਟ ਦਾ ਏਰੀਆ। ਤਾਂ ਇਹ ਵੀ ਦੇਖੋ, ਪਾਇਲਟ ਨੇ ਕਿੰਨਾ, ਮਤਲਬ ਕਿੰਨਾ ਦਿਮਾਗ ਲੜਾ ਕੇ ਇਹਨੂੰ ਹੈਲੀਕਾਪਟਰ ਨੂੰ ਉਡਾਉਣਾ। ਆਪਾਂ ਦੂਰੋਂ ਦੇਖ ਕੇ ਕਹਿੰਦੇ ਉਹ ਹੈਲੀਕਾਪਟਰ ਜਾਂਦਾ ਨਾ, ਉਹ ਹੈਲੀਕਾਪਟਰ ਜਾਂਦਾ ਤੇ ਜਿਹੜਾ ਲੈ ਕੇ ਜਾਂਦਾ ਉਹਦਾ ਤੁਸੀਂ ਦੇਖੋ ਨਾ ਕਿੰਨਾ ਦਿਮਾਗ ਆ ਵੀ ਉਹ ਕਿੰਨੀ ਮਤਲਬ ਦਿਮਾਗ ਨੂੰ ਆਪਣੇ ਨੂੰ ਸਟੇਬਲ ਰੱਖ ਕੇ ਉਹ ਹਵਾ ਦੇ ਵਿੱਚ ਹੈਲੀਕਾਪਟਰ ਚਲਾਉਂਦਾ ਆ। ਨੈਵਰ ਐਂਡਿੰਗ ਜਹਾਜ਼ ਆ ਇਹ ਸਾਰੇ ਵੀ। ਹਾਂ, ਤੇ ਆ ਵੀ ਨੇਵੀ ਦਾ ਹੈ। ਦੇਖੋ। ਸੋ ਇਹਨਾਂ ਜਹਾਜ਼ਾਂ ਦੇ ਨਾਲ ਨਾਲ ਜਿਹੜੇ ਲੜਾਈ ਕਰਦੇ ਹੁੰਦੇ ਸੀ ਸੈਨਿਕ, ਉਹਨਾਂ ਦੇ ਰਹਿਣ ਦਾ ਪ੍ਰਬੰਧ ਵੀ ਇਸ ਸ਼ਿਪ ਦੇ ਵਿੱਚ ਹੁੰਦਾ ਸੀ। ਉਹ ਵੀ ਆਪਾਂ ਸਾਰਾ ਐਕਸਪਲੋਰ ਕਰੂੰਗੇ। ਉਹ ਥੱਲੇ ਸਾਨੂੰ ਡਿਫਰੈਂਟ ਫਲੋਰ ਤੇ ਜਾਣਾ ਪੈਣਾ ਆ। ਉਹ ਕਿੱਦਾਂ ਸੌਂਦੇ ਸੀ, ਕਿੱਦਾਂ ਖਾਂਦੇ ਪੀਂਦੇ ਸੀ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਸੀ, ਉਹ ਸਾਰਾ ਮੈਂ ਤੁਹਾਨੂੰ ਅੱਜ ਦਿਖਾਉਂਗੀ, ਤੁਹਾਡੇ ਨਾਲ ਸ਼ੇਅਰ ਕਰੂੰਗੀ। ਹਾਂ, ਆਹ ਡਾਊਨਟਾਊਨ ਦੀਆਂ ਬਿਲਡਿੰਗਸ। ਜਿਹੜਾ ਵੀ ਜਹਾਜ਼ ਦੇਖ ਲਓ, ਵਧੀਆ ਵਧੀਆ ਲੱਗਦਾ, ਕਿੰਨੇ ਜਿੱਦਾਂ ਵਧੀਆ। ਹਾਂ।
ਰਸਤੇ ਕਿੰਨੇ ਭੀੜੇ ਭੀੜੇ ਆ। Close area. ਆਪਾਂ ਹੁਣ ਉੱਧਰ ਜਾਂਦੇ ਪਏ ਜਿੱਥੇ ਉਹਨਾਂ ਦਾ ਉੱਠਣਾ ਬੈਠਣਾ ਸੀ, ਸੌਣਾ। ਇਹਨਾਂ ਦੀ ਲੌਬੀ ਆ ਜਿੱਥੇ ਬੈਠ ਕੇ ਗੱਲਬਾਤ ਕਰਦੇ ਹੁੰਦੇ ਸੀ। ਛੋਟਾ ਜਿਹਾ ਲਿਵਿੰਗ ਏਰੀਆ।
ਛੋਟਾ ਜਿਹਾ ਲਿਵਿੰਗ ਏਰੀਆ।
ਹਾਂ, ਨਾਲ ਬੈੱਡਰੂਮ ਵੀ ਬਣਾਇਆ ਆ, ਲੌਕ ਆ, ਨਾਲ ਅਟੈਚ ਬਾਥਰੂਮ ਤੇ ਉਧਰ ਉਹਨਾਂ ਦੀ ਵਰਦੀ ਵੀ ਟੰਗੀ ਆ। ਤੇ ਆਹ ਉਹ ਏਰੀਆ ਜਿੱਥੇ ਬੈਠ ਕੇ ਉਹ ਡਿਸਕਸ਼ਨ ਕਰਦੇ ਹੁੰਦੇ ਸੀ, ਮੀਟਿੰਗ ਕਰਦੇ ਹੁੰਦੇ ਸੀਗੇ। ਨਾਈਸ, ਉਹਨਾਂ ਦੀ ਇੰਪੋਰਟੈਂਟ ਡਿਸਕਸ਼ਨ ਚੱਲ ਰਹੀ ਆ। ਹੁਣ ਕਈ ਚੀਜ਼ਾਂ ਦੀ ਤਾਂ ਸਾਨੂੰ ਪਤਾ ਵੀ ਨਹੀਂ। ਆਹ ਰਡਾਰ ਦਾ ਹੈ।
Never got to see. Probably bailed just before it started.
Yeah, 84 and 85 I was on board.
ਇੱਧਰ ਵੀ ਆਫਿਸ ਬਣਿਆ ਆ। ਮੈਨੂੰ ਤਾਂ ਲੱਗਾ ਵੀ ਸ਼ੀਸ਼ਾ ਆ ਇਹ, ਚਮਕਦਾ ਸੀ। ਮੈਂ ਕਿਹਾ ਮੇਰੀ ਫੋਟੋ ਤਾਂ ਦਿਸਦੀ ਨਹੀਂ ਵਿੱਚ। ਯਾ, ਦਰਵਾਜ਼ੇ ਬਹੁਤ ਛੋਟੇ ਛੋਟੇ ਬਣਾਏ ਆ। ਚਲੋ ਆਪਾਂ ਚੱਲੇ ਨੈਕਸਟ। ਆ ਸਾਰਾ ਫੋਨ ਸਿਸਟਮ। ਹਾਂ, ਨਾ ਇਹਨਾਂ ਦੇ ਨਾਲ ਕਮਿਊਨੀਕੇਸ਼ਨ ਕਰਦੇ ਹੁੰਦੇ ਸੀਗੇ। ਆਹ ਪੁਰਾਣੇ ਟਾਈਮ ਦਾ ਫੋਨ
ਐਕਸਚੇਂਜ।
ਇੱਕ ਦੂਸਰੇ ਨਾਲ ਕਮਿਊਨੀਕੇਸ਼ਨ ਕਰਨ ਦੇ ਲਈ।
ਏਦਾਂ ਭੂਲ ਭੁਲਈਆ
ਆਫੀਸਰ, ਹਾਂ, ਭੂਲ ਭੁਲਈਆ ਵਾਂਗੂ ਹੀ ਆ।
ਕਮਾਂਡਿੰਗ ਆਫੀਸਰ ਆ, ਜਿੰਨੇ ਵੀ ਰਹੇ ਆ ਸ਼ਿਪ ਦੇ ਕਮਾਂਡਿੰਗ ਆਫੀਸਰ।
ਆ ਬੈੱਡਰੂਮ ਉਹਨਾਂ ਦਾ, ਉਹ ਸਾਹਮਣੇ ਯੂਨੀਫਾਰਮ ਆ। ਇੱਦਾਂ ਬੈੱਡਰੂਮ ਮਿਲਦੇ ਹੁੰਦੇ ਸੀਗੇ ਤੇ ਬਾਥਰੂਮ, ਅਟੈਚ ਬਾਥਰੂਮ।
ਉੱਥੇ ਤਾਂ ਉਹ ਪਣਡੁੱਬੀ ਵੀ ਰੱਖੀ ਸੀ।
ਤੇ ਇੱਥੇ ਇੱਕ ਹੋਰ ਆ ਗਿਆ ਲਿਵਿੰਗ ਰੂਮ। ਉਹਨਾਂ ਦੀ ਯੂਨੀਫਾਰਮਸ ਦਾ ਕਿਚਨ, ਉਹ ਕੁੱਕ ਖੜਾ ਆ।
ਹਾਂ, ਹੁਣ ਅਸੀਂ ਬਾਟਮ ਫਲੋਰ ਤੇ ਆਏ ਆ ਤੇ ਉੱਥੇ ਇਦਾਂ ਕਿਚਨ ਹੁੰਦੀ ਸੀ ਕਿ ਹਲੇ ਵੀ ਹੈਗੀ ਆ, ਜਿੱਦਾਂ ਹੁਣ ਇਸ ਟਾਈਮ ਆ। ਆਹ ਪੂਰੀ ਕਿਚਨ ਆ, ਉਹ ਪੁਰਾਣੀਆਂ ਫੋਟੋਜ਼ ਆ। ਤੇ ਉੱਦਾਂ ਸਰਦਾਰ ਜੀ ਆਉਂਦੇ ਹੁੰਦੇ ਸੀ ਤਾਂ ਲਾਈਨ 'ਚ ਲੱਗ ਕੇ ਖਾਣਾ ਲੈਂਦੇ ਹੁੰਦੇ ਸੀ ਤੇ ਇਦਾਂ ਪੂਰਾ ਸਰਵ ਕੀਤਾ ਜਾਂਦਾ ਸੀ। ਆਹ ਪਲੇਟਾਂ ਆ, ਜਿੱਦਾਂ ਇੰਡੀਅਨ ਥਾਲ ਹੁੰਦੇ ਉਸ ਟਾਈਪ ਦੀਆਂ ਪਲੇਟਾਂ ਦੇ ਵਿੱਚ ਇਹਨਾਂ ਨੂੰ ਖਾਣਾ ਦਿੱਤਾ ਜਾਂਦਾ ਸੀ। ਤੇ ਬਹੁਤ ਜ਼ਿਆਦਾ ਜਿੱਦਾਂ ਛੋਟੇ ਛੋਟੇ ਰਸਤੇ ਆ, ਇੱਕ ਬੰਦਾ ਇੱਕ ਟਾਈਮ ਤੇ ਹੀ ਜਾ ਸਕਦਾ ਆ, ਲੰਘ ਸਕਦਾ ਆ। ਪਰ ਵੀ ਤਾਰਾਂ, ਵਾਓ। ਚਲੋ ਜੀ, ਆਪਾਂ ਹੁਣ ਇੰਜੋਏ ਕਰਦੇ ਆ ਇੱਥੇ ਦਾ ਵਿਊ। ਆਪਾਂ ਸ਼ਿਪ ਦੂਰੋਂ ਦੇਖ ਲਈਦੇ ਆ ਵੀ ਸ਼ਿਪ ਆ ਗਿਆ, ਪਾਣੀ ਦਾ ਸ਼ਿਪ, ਪਰ ਉਹਦੇ ਅੰਦਰਲਾ ਕੀ ਸਿਸਟਮ ਆ ਇਹ ਆਪਾਂ ਵਿੱਚ ਵੜ ਕੇ ਹੀ ਦੇਖ ਸਕਦੇ ਆ, ਜਿੱਦਾਂ ਕਿ ਅੱਜ ਅਸੀਂ ਐਕਸਪੀਰੀਅੰਸ ਕਰ ਰਹੇ ਆ। ਤਾਂ ਇੱਕ ਹੋਰ ਫਲੋਰ ਹੈ ਥੱਲੇ ਜਾਣ ਨੂੰ। ਅੱਜ ਜਿਹੜੇ ਫਿਰ ਚਰਚ ਨੂੰ ਮੰਨਦੇ ਸੀ, ਚੈਪਲਨ ਇੱਥੇ ਆ ਕੇ ਪ੍ਰੇਅਰਸ ਵਗੈਰਾ ਕਰਦੇ ਸੀ। ਤੇ ਆਹ ਦੇ ਪੁਰਾਣੇ ਟਾਈਮ ਦੇ ਜਿਹੜੇ ਇਸ ਸ਼ਿਪ ਦੇ ਵਿੱਚ ਇੱਥੇ ਰਹਿ ਚੁੱਕੇ ਆ, ਉਹਨਾਂ ਦੀਆਂ ਪਿਕਚਰਸ ਆ ਸਾਰੀਆਂ। ਅੰਕਲ ਜੀ, ਤੇ ਵੀ ਆਫੀਸਰਸ ਦਾ ਕਮਰਾ ਬਣਿਆ ਹੋਇਆ ਆ, ਉਹਨਾਂ ਦੀ ਯੂਨੀਫਾਰਮ, ਉਹ ਵੀ ਵਰਕ ਰੂਮ ਦੇ ਨਾਲ ਹੀ ਅਟੈਚ ਆ। ਉਹ ਦੋ ਬੈੱਡ ਲੱਗੇ ਆ। ਹਾਂ, ਤੇ ਇਹ ਜਿਹੜਾ ਹੈਗਾ ਆ ਜ਼ਿਆਦਾ ਵੱਡਾ ਆਫੀਸਰ ਹੋਣਾ ਆ, ਉਹਦਾ ਕਮਰਾ ਆ, ਜਿੱਦਾਂ ਉਹਦੇ ਲੌਬੀ ਆ। ਆ ਉਹਨਾਂ ਦਾ ਬੈੱਡਰੂਮ, ਉਹ ਇੱਥੇ ਅੰਦਰ ਜਾ ਸਕਦੇ ਆ। ਛੋਟਾ ਜਿਹਾ ਬੈੱਡ ਆ, ਨਾਲ ਲੱਗਾ ਆ ਫੋਨ, ਜਦੋਂ ਕਿਤੇ ਕੋਈ ਐਮਰਜੈਂਸੀ ਆਂਦੀ ਹੋਣੀ ਆ ਇਸ ਫੋਨ ਤੇ ਕਾਲ ਕਰਦੇ ਹੋਣੇ ਆ।
ਕਹਿੰਦਾ ਸੀ ਵੀ ਇਹਨਾਂ ਨੂੰ ਪ੍ਰੋਟੈਕਟ ਕਰਾ ਦਿੰਦਾ।
ਤੇ ਉਹ ਪੂਰੀ ਉਹਨਾਂ ਦੀ ਯੂਨੀਫਾਰਮ ਵਗੈਰਾ। ਤੇ ਇੱਧਰ ਵਰਕ ਰੂਮ ਵੀ ਨਾਲ ਹੀ ਅਟੈਚਡ ਆ, ਪ੍ਰਿੰਟਿੰਗ ਤੇ ਉਹ ਛੋਟਾ ਜਿਹਾ ਕੰਪਿਊਟਰ ਪਿਆ ਵਾ, ਨਾਈਸ। ਤੇ ਉੱਧਰ ਕੰਮ ਕਰਦਾ ਪਿਆ, ਇੱਦਾਂ ਬੈਠ ਕੇ ਕੰਮ ਕਰਦੇ ਸੀ। ਨਾਲ ਉਹ ਫਾਈਲਾਂ ਰੱਖਣ ਨੂੰ ਪੂਰਾ ਪਿੱਛੇ ਅਲਮਾਰੀ ਬਣੀ ਆ, ਸ਼ਾਵਰ ਰੂਮ ਤੇ ਨਾਲ ਹੀ ਟਾਇਲਟ। ਹਾਂ, ਆਹ ਹੈਗਾ ਡਾਈਨਿੰਗ ਏਰੀਆ ਤੇ ਆ ਡਿਸ਼ਸ ਵਗੈਰਾ।
You ever been on an aircraft carrier before?
Couple of them.
Which one?
Oh gosh, that's going back years.
So you were in the Navy?
Nope, never was.
Nice.
Visiting.
Yeah, this is the wardroom where the officers ate.
ਤੇ ਇੱਥੇ ਇੱਕ ਸਪੈਸ਼ਲ ਕਮਰਾ ਰੱਖਿਆ ਆ, ਜਿਹੜਾ special chief ਹੋਣਾ ਨਾ ਉਹਦੇ ਲਈ ਹੋਣਾ ਹੈ ਡਾਈਨਿੰਗ ਏਰੀਆ ਤੇ kitchen.
So what was cool about a carrier is you had like one room over here, and you had fast food, and another room down here. So you had a choice. So if you're all grubby, you'd eat the fast food.
You didn't have a lot of time to eat.
ਤੇ ਹੁਣ ਆਪਾਂ ਚੱਲੇ ਆ ਥੱਲੇ। ਹੁਣ ਥੱਲੇ ਆਪਾਂ ਕੀ ਦੇਖਣਾ? ਲਾਂਡਰੀ। ਅੰਕੂ, ਫੜ ਕੇ ਉਤਰਿਓ। ਓਕੇ, ਹੁਣ ਆਪਾਂ ਪਹੁੰਚ ਗਏ ਇਹਨਾਂ ਦੇ ਲਾਂਡਰੀ ਏਰੀਆ 'ਚ, ਕਿਉਂਕਿ ਇੰਨੇ ਆਫੀਸਰਸ, ਸਿਪਾਹੀ ਹੁੰਦੇ ਸੀ, ਉਹਨਾਂ ਦੇ ਲਾਂਡਰੀ ਵੀ ਤਾਂ ਕੋਈ ਕਰਨ ਨੂੰ ਨਹੀਂ ਰੱਖਿਆ ਹੀ ਹੋਣਾ ਆ, ਤਾਂ ਉਹ ਏਰੀਆ ਅਲੱਗ ਬਣਾਇਆ ਹੋਇਆ ਆ। ਤੇ ਆਪਾਂ ਪਹੁੰਚ ਗਏ ਉਹਨਾਂ ਲਾਂਡਰੀ ਏਰੀਆ 'ਚ। ਆ ਜਿਹੜੇ ਵੱਡੀਆਂ ਵੱਡੀਆਂ ਮਸ਼ੀਨਾਂ ਪਈਆਂ ਆ, ਵਾਸ਼ਰ ਐਂਡ ਡਰਾਇਰ ਆ, ਤਾਂ ਆਹ ਦੇ ਇੱਕ ਚੱਲਦਾ ਪਿਆ ਆ। ਤੇ ਇੱਦਾਂ ਲਾਂਡਰੀ ਡਰਾਈ ਹੁੰਦੀ ਸੀਗੀ। ਤਾਂ ਲਾਂਡਰੀ ਵਰਕਰ ਦੀ ਪੁਰਾਣੇ ਟਾਈਮ ਦੀ ਫੋਟੋ 1982 ਦੀ। ਇੱਧਰ ਨੇਵੀ ਸ਼ਾਵਰ ਏਰੀਆ ਵੀ ਬਣਿਆ ਆ ਉਹਦੇ, ਇੱਕ ਨਹੀਂ, ਤਿੰਨ ਚਾਰ ਸ਼ਾਵਰ ਏਰੀਆ ਬਣੇ ਆ। ਤਾਂ ਕਿੰਨਾ ਪੁਰਾਣਾ ਲੋਹਾ ਹੈ, ਹਾਲੇ ਤੱਕ ਖਰਾਬ ਨਹੀਂ ਹੋਇਆ। ਆ ਗੇਟ, ਨਿੱਕੇ ਨਿੱਕੇ ਗੇਟ। ਅੱਜ ਨਿਸ਼ਾਨ ਜੇ ਨਾ ਲਾਏ ਹੋਣ ਨਾ ਤੀਰਾਂ ਦੇ, ਫੇਰ ਤਾਂ ਨਹੀਂ ਕੋਈ ਬਾਹਰ ਆ ਸਕਦਾ ਛੇਤੀ, ਫੇਰ ਤਾਂ ਭੂਲ ਭੁਲਈਏ ਵਿੱਚ ਫਸ ਜਾਣਾ। ਆ ਇੱਕ ਹੋਰ ਕਿਚਨ ਆ ਗਈ, ਇਹ ਖਾਲੀ ਆ। ਤਾਂ ਇੱਥੇ ਬੈਠਣ ਨੂੰ ਜਗ੍ਹਾ ਬਣਾਈ ਆ ਉਹਨਾਂ ਨੇ। ਕਿੱਥੇ?
Yeah. Stairs right there, go up.
Oh, this goes. ਚਲੋ ਜੀ, ਫੇਰ ਆ ਗਈ stair.
1 hour later.
Bye bye ship. ਅਸੀਂ ਹੁਣ ਆ ਗਏ ਆ ਇੰਡੀਅਨ ਫੂਡ ਖਾਣ। ਇੰਡੀਅਨ ਨਹੀਂ, ਨੇਪਾਲੀ ਰੈਸਟੋਰੈਂਟ ਆ। ਰੈਸਟੋਰੈਂਟ ਦਾ ਨਾਮ ਆ ਭੋਜਨ ਗ੍ਰਿਹਾ। ਤੇ ਇਹਨੀਆਂ ਲੁੱਕ ਵੀ ਬੜੀ ਵਧੀਆ ਦਿੱਤੀ ਹੈ, ਨੇਪਾਲੀ ਸਟਾਈਲ।
ਅੱਗੇ ਨੂੰ ਕਰੋ ਨਾਲੇ ਵਾਟਰ
ਬਾਹਰਲੇ ਪਾਸੇ ਬੈਠੇ ਆ, ਔਰ ਸਾਹਮਣੇ ਲਿਖਿਆ ਆ restaurant ਦਾ ਨਾਮ।
ਪੀਓ। ਅੱਛਾ, okay, leave it, leave it, leave it, leave it.
ਬਾਹਰ ਵਧੀਆ ਲੱਗਦਾ ਆ ਤੇ ਅੰਦਰ ਨਹੀਂ ਅਸੀਂ ਬੈਠੇ।
Okay, leave it.
ਆਪਾਂ ਹੁਣ ਖਾਣਾ ਖਾ ਕੇ ਤੇ ਏਅਰਪੋਰਟ ਆ ਗਏ ਸੀਗੇ। ਏਅਰਪੋਰਟ ਅਸੀਂ ਸਮਾਨ ਵੀ ਆਪਣਾ ਲਗੇਜ ਵਗੈਰਾ ਜਮ੍ਹਾਂ ਕਰਾਤਾ ਆ ਤੇ ਜਮ੍ਹਾਂ ਕਰਾਉਣ ਤੋਂ ਬਾਅਦ ਸਿਕਿਉਰਿਟੀ ਵੀ ਹੋ ਗਈ ਆ। ਹੁਣ ਅਸੀਂ ਬੈਠੇ ਆ ਵੇਟਿੰਗ ਏਰੀਏ 'ਚ, ਆਪਣੇ ਪਲੇਨ ਦੀ ਵੇਟ ਕਰਦੇ ਆ। ਤਾਂ 1.5 ਘੰਟਾ ਰਹਿੰਦਾ ਹਲੇ ਸਾਡੀ ਫਲਾਈਟ ਵਿੱਚ। ਤੇ ਜੋਰਡਨ ਬਾਊ ਜੀ ਇੱਧਰ ਪੰਗੇ ਲੈ ਹੁੰਦੇ ਆ।
ਹੁਣ ਤਾਂ ਇਹੀ ਆ ਵੀ ਘਰ ਪਹੁੰਚੀਏ ਤੇ ਰੈਸਟ ਕਰੀਏ ਜਾ ਕੇ, ਕਿਉਂਕਿ ਅੰਕਿਤਾ ਵੀ ਬਹੁਤ ਤੰਗ ਜੀ ਆ ਗਈ ਸੀਗੀ, ਥੱਕ ਗਈ ਇਹ। ਤੇ ਬਾਕੀ ਮੇਰੇ ਬੱਚੇ ਨੇ ਬਹੁਤ ਵਧੀਆ ਕੀਤਾ, ਹੁਣ ਵੀ ਹੈਪੀ ਆ, ਹਨਾ।
3 hours later.
We are back. ਐਸ਼ੀ ਦਿੱਤੀ। ਸਾਡੀਆਂ ਸਬਜ਼ੀਆਂ ਠੀਕ ਆ? ਅੱਛਾ, ਪਾਣੀ ਲਾਇਆ ਸੀ? ਅੱਛਾ, ਚਲੋ। ਦੇਖ ਲੈ ਜਾਰਡਨ, ਤੇਰੇ welcome ਨੂੰ ਤੇਰੀ ਭੈਣਾਂ ਖੜੀਆਂ ਓਏ।